ਪੀਐ ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਸੋਰਠ ਮਹੱਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਬਿਨ ਸਤਿਗੁਰ ਸੁਖ ਕਦੇ ਨ ਪਾਵੇ ਭਾਈ, ਫਿਰ ਫਿਰ ਪਛੋਤਾਵੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ ਰਹਾਉ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁਲਾ ਸੰਸਾਰਾ। ਬਿਨ ਗੁਰ ਬੰਧਨ ਟੂਟੇ ਨਾਹੀ, ਗੁਰਮੁਖ ਮੋਖ ਦੁਆਰਾ। ਕਰਮ ਕਰੇ ਗੁਰ ਸ਼ਬਦ ਨਾ ਪਛਾਣੇ, ਮਰ ਜਨਮੈ ਵਾਰੋ ਵਾਰ। ਹਉ ਮੇਰਾ ਜਗ ਪਲਚਰਿਆ ਭਾਈ, ਹੋਏ ਨ ਕਿਸਹੀ ਕੇਰਾ। ਗੁਰਮੁਖ ਮੈਲ ਪਾਇਨ ਗੁਣ ਗਾਵਣ, ਨਿਜ ਘਰ ਹੋਏ ਬਸੇਰਾ। ਐਥੇ ਬੂਝੇ ਸੋਇਆ ਪਛਾਣੇ, ਹਰ ਪ੍ਰਭ ਹੈ ਤਿਸ ਕੇਰਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੇ ਸਭ ਉਪਰ, ਜੇਹਾ ਭਾਉ ਤਿਹਾ ਫਲ ਪਾਈਐ। ਨਾਨਕ ਨਾਮ ਵਸੇ ਮਨ ਅੰਤਰ, ਵਿੱਚੋਂ ਆਪ ਗਵਾਈਐ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੇ ਸਭ ਉਪਰ, ਜੇਹਾ ਭਾਉ ਤੇਹਾ ਫਲ ਪਾਈਐ। ਨਾਨਕ ਨਾਮ ਵਸੇ ਮਨ ਅੰਤਰ, ਵਿੱਚੋਂ ਆਪ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਸੋਰਠ ਰਾਗ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬਖਸ਼ਿਸ਼ਾਂ ਕਰਦੇ ਨੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਵੀ ਸਿੱਖ ਸਖਾ ਮਿੱਤਰ ਭਾਈ ਹੈ, ਜੇ ਉਹ ਗੁਰੂ ਦੇ ਭਾਣੇ ਵਿੱਚ ਆਪਣਾ ਜੀਵਨ ਨਿਰਵਾਹ ਕਰੇ ਤੇ ਪਿਆਰਿਓ ਉਸ ਤੇ ਕਿਰਪਾ ਹੋ ਜਾਂਦੀ ਆ ਤੇ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਏ। ਜਿਹੜਾ ਮਨੁੱਖ ਆਪਣੀ ਮਰਜ਼ੀ ਨਾਲ ਆਪਣਾ ਜੀਵਨ ਨਿਰਵਾਹ ਕਰਦਾ ਹੈ, ਗੁਰੂ ਦੀ ਮੱਤ ਤੇ ਨਹੀਂ ਚੱਲਦਾ, ਗੁਰੂ ਦਰ ਤੇ ਨਹੀਂ ਆਉਂਦਾ, ਪਿਆਰਿਓ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਵਿਛੜ ਚੋਟਾਂ ਖਾਏ। ਸਤਿਗੁਰੂ ਦੇ ਨਾਲੋਂ ਵਿਛੜ ਗਿਆ ਤੇ ਮੂੰਹ ਤੇ ਜਮਾਂ ਦੀਆਂ ਮਾਰਾਂ ਪੈਂਦੀਆਂ। ਬਿਨ ਸਤਿਗੁਰ ਸੁਖ ਕਦੇ ਨਾ ਭਾਵੇ ਭਾਈ, ਫਿਰ ਫਿਰ ਪਛੋਤਾਵੇ। ਤੇ ਸਤਿਗੁਰੂ ਦੀ ਸ਼ਰਨ ਤੋਂ ਬਗੈਰ ਉਹਨੂੰ ਕਦੇ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ। ਸੁੱਖ ਜਿਤਨਾ ਮਰਜ਼ੀ ਪਿਆਰਿਓ ਆ ਜਾਵੇ, ਅੰਤਰ ਆਤਮੇ ਦੀ ਆਵਾਜ਼ ਜਿਹੜੀ ਹੈ ਉਹ ਸਹੀ ਨਹੀਂ ਆ ਰਹੀ, ਗੁਰੂ ਦਰ ਤੇ ਨਹੀਂ ਆਇਆ, ਗੁਰੂ ਦੀ ਭਜਨ ਬੰਦਗੀ ਨਹੀਂ ਕੀਤੀ, ਗੁਰੂ ਦੇ ਸ਼ਬਦ ਦੇ ਨਾਲ ਨਹੀਂ ਜੁੜਿਆ ਤੇ ਪਿਆਰਿਓ ਸਦਾ ਹੀ ਕਰਿਝਦਾ ਰਹਿੰਦਾ ਹੈ। ਇਸੇ ਕਰਕੇ ਹੀ ਉਹ ਫਿਰ ਫਿਰ ਪਛੋਤਾਵੇ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ ਰਹਾਉ। ਤੇ ਜਿਹੜੇ ਗੁਰੂ ਦੇ ਪਿਆਰੇ ਨੇ, ਗੁਰੂ ਦੇ ਨਾਮ ਸਿਮਰਨ ਨਾਲ ਜੁੜਦੇ ਨੇ, ਗੁਰੂ ਦਰ ਤੇ ਆਉਂਦੇ ਨੇ, ਹਾਜ਼ਰੀਆਂ ਭਰਦੇ ਨੇ, ਸਤਿਗੁਰੂ ਕਹਿੰਦੇ ਉਹ ਸੁਹੇਲੇ ਨੇ। ਤੇ ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਕਿਲਵਿਖ ਦੁੱਖ ਲੱਗੇ ਨੇ, ਜਿਹੜੇ ਮਨਾਂ ਦੇ ਉੱਤੇ ਮਨਾਂ ਮੂੰਹੀ ਮੈਲ ਪੁਰਾਣੀ ਲੱਗੀ ਹੈ ਪਿਆਰਿਓ, ਸਤਿਗੁਰੂ ਦੇ ਮਿਲਿਆਂ ਉਹ ਮੈਲ ਉਤਰ ਜਾਂਦੀ ਹੈ। ਰਹਾਉ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੂਲਾ ਸੰਸਾਰ। ਹੁਣ ਪਿਆਰਿਓ ਇਹ ਕਿੰਨੀ ਵੱਡੀ ਗੱਲ ਲਿਖੀ ਹੈ, ਜਰਾ ਸਮਝਣ ਵਾਲੀ ਸੋਚਣ ਵਾਲੀ ਜੇ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਜੀ ਪਰਿਵਾਰ ਹੈ ਨਾ, ਇਹ ਸਾਰਾ ਕੁਟੰਬ ਕਬੀਲਾ ਇਹ ਬੰਧਨਾਂ ਦਾ ਹੈ।
ਬੰਧਨ ਭਾਈ ਭਰਮ ਭੁੱਲਾ ਸੰਸਾਰਾ, ਭੁਲੇਖਿਆਂ ਵਿੱਚ ਪਏ ਹੋਏ ਹਾਂ। ਪਰਾ ਪੁਰਬਲਾ ਅੰਕਰ ਜਾਗਿਆ, ਪਿਛਲੇ ਕਰਮਾਂ ਕਰਕੇ ਇਕੱਤਰ ਹੋਏ ਹਾਂ ਪਿਆਰਿਓ, ਇੱਥੋਂ ਇਹਨਾਂ ਚੋਂ ਕਿਸੇ ਵੀ ਸਾਥ ਨਹੀਂ ਨਿਭਾਉਣਾ। ਸਭ ਨੇ ਆਪਣੀ ਆਪਣੀ ਡਿਊਟੀ ਅਨੁਸਾਰ ਤੁਰੇ ਜਾਣਾ ਹੈ। ਸਤਿਗੁਰੂ ਕਹਿੰਦੇ ਕੁਟੰਬ ਸਭ ਜੀ ਕੇ ਬੰਧਨ ਭਾਈ ਭਰਮ ਭੁੱਲਾ ਸੰਸਾਰਾ। ਸਭ ਤੋਂ ਪਹਿਲਾਂ ਸਤਿਗੁਰੂ ਨਾਨਕ ਦੇਵ ਜੀ ਨੇ ਇਸ ਗੱਲ ਨੂੰ ਪਛਾਣਿਆ। ਜਿਸ ਵੇਲੇ ਚਾਰ ਉਦਾਸੀਆਂ ਪਿਆਰਿਓ ਸ਼ੁਰੂ ਕੀਤੀਆਂ ਤੇ ਸਾਰਿਆਂ ਨੇ ਕਿਹਾ, ਬੇਬੇ ਨਾਨਕੀ ਨੇ ਕਿਹਾ, ਭਾਈਏ ਜੈ ਰਾਮ ਨੇ ਕਿਹਾ ਕਿ ਇਹਨਾਂ ਬੱਚਿਆਂ ਦਾ ਕੀ ਬਣੇਗਾ, ਘਰ ਵਾਲੀ ਕੀ ਕਰੇਗੀ? ਕਹਿੰਦਾ ਪਰਮੇਸ਼ਰ ਰਾਖਾ ਹੈ, ਪਰਮੇਸ਼ਰ ਜਾਣੇ, ਪਰਮੇਸ਼ਰ ਦਾ ਕੰਮ। ਤੇ ਪਹਿਲੀ ਉਦਾਸੀ ਤੇ ਨਿਕਲ ਗਏ ਤੇ ਮਗਰੋਂ ਸਹੁਰੇ ਪਰਿਵਾਰ ਨੇ ਕਲੇਸ਼ ਵੀ ਖੜਾ ਕੀਤਾ, ਬੜਾ ਕੁਛ ਹੋਇਆ, ਪਰ ਉਹ ਸੱਚ ਤੇ ਚੱਲਣ ਵਾਲੇ ਸੀ ਤੇ ਸੱਚਾਈ ਤੇ ਚੱਲਦੇ ਰਹੇ। ਇਸੇ ਤਰ੍ਹਾਂ ਹੀ ਗੁਰੂ ਅਮਰਦਾਸ ਜੀ, ਗੁਰੂ ਅਮਰਦਾਸ ਜੀ ਨੇ ਆਪਣੇ ਪਰਿਵਾਰ ਵਿੱਚੋਂ ਨਿਕਲ ਕੇ ਤੇ ਵੀਹ ਸਾਲ ਗਾਗਰ ਢੋਈ ਮੋਢੇ ਤੇ, ਬਜ਼ੁਰਗ ਅੱਸੀ ਸਾਲ ਦੀ ਉਮਰ ਦੇ ਵਿੱਚ ਜਾ ਕੇ ਪਰਿਵਾਰ ਦੇ ਵਿੱਚੋਂ ਨਿਕਲ ਕੇ। ਕਹਿਣ ਦਾ ਭਾਵ ਕਿ ਜੋ ਅਸੀਂ ਵੇਖਦੇ ਹਾਂ ਪਿਆਰੇ ਉਹ ਹੈ ਨਹੀਂ, ਤੇ ਜੋ ਸਾਨੂੰ ਦਿਖਦਾ ਨਹੀਂ ਉਹ ਹੈ। ਸਿੱਧੀ ਜਿਹੀ ਗੱਲ ਹੈ। ਸਤਿਗੁਰੂ ਕਹਿੰਦੇ ਪਰਿਵਾਰ ਜਿਹੜਾ ਹੈ ਉਹ ਨਾਲ ਪਿਛਲੇ ਕਰਮਾਂ ਕਰਕੇ ਇੱਥੇ ਮਿਲਿਆ। ਪਰਾ ਪੁਰਬਲਾ ਅੰਕਰ ਜਾਗਿਆ, ਪਿਆਰ ਪਿਛਲੇ ਕਰਮਾਂ ਕਰਕੇ ਮਿਲਿਆ। ਤੇ ਇੱਥੋਂ ਪਿਆਰਿਓ ਜੇ ਇੱਕ ਵੀ ਪਰਿਵਾਰ ਦਾ ਪਿਆਰਾ ਕੋਈ ਕਵੇ ਮੈਂ ਨਾਲ ਜਾਣਾ, ਨਹੀਂ ਜਾ ਸਕਦਾ। ਅਸਲੀਅਤ ਇਹ ਹੈ। ਸਤਿਗੁਰੂ ਕਹਿੰਦੇ ਬਿਨ ਗੁਰ ਬੰਧਨ ਟੂਟੇ ਨਾਹੀ, ਗੁਰਮੁਖ ਮੋਖ ਦੁਆਰਾ। ਤੇ ਗੁਰੂ ਦੀ ਸ਼ਰਨ ਤੋਂ ਆਇਆ ਤੋਂ ਬਗੈਰ ਇਹ ਬੰਧਨਾਂ ਤੋਂ ਛੁਟਕਾਰਾ ਨਹੀਂ ਪ੍ਰਾਪਤ ਹੋ ਸਕਦਾ। ਕੋਈ ਗੁਰਮੁਖ ਹੈ ਜਿਹੜਾ ਗੁਰੂ ਦੀ ਮੱਤ ਤੇ ਚੱਲ ਕੇ ਗੁਰੂ ਵੱਲੇ ਮੁਖ ਕਰਕੇ ਮੋਖ ਦੁਆਰਾ ਪਾ ਸਕਦਾ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣੇ, ਮਰ ਜਨਮੇ ਵਾਰੋ ਵਾਰ। ਤੇ ਆਪਣੇ ਘਰ ਦੇ ਕੰਮਾਂ ਧੰਦਿਆਂ ਦੇ ਵਿੱਚ ਬੰਦਾ ਇਤਨਾ ਕੁ ਰੁੱਝ ਜਾਂਦਾ ਹੈ, ਗੁਰੂ ਦੇ ਸ਼ਬਦ ਨੂੰ ਪਛਾਣਦਾ ਨਹੀਂ ਤੇ ਵਾਰੀ ਵਾਰੀ ਜੂਨਾਂ ਵਿੱਚ ਭੌਂ ਭੌਂ ਕੇ ਤੁਰਿਆ ਆਉਂਦਾ ਹੈ। ਸਤਿਗੁਰੂ ਦੇ ਨਾਲ ਤਾਂ ਜੁੜਿਆ ਹੀ ਨਹੀਂ ਜਿਹਨੇ ਸਾਰਾ ਕੁਝ ਕੱਟਣਾ ਸੀ। ਹਉ ਮੇਰਾ ਜੱਗ ਪਲਚਰਿਆ ਭਾਈ ਕੋਈ ਨ ਕਿਸੀ ਕੇਰਾ। ਤੇ ਸਾਰਾ ਪਰਿਵਾਰ, ਸੰਬੰਧ, ਕਬੀਲਾ, ਰਿਸ਼ਤੇਦਾਰੀਆਂ ਤੱਕ ਆਪਾਂ ਕਹਿੰਦੇ ਇਹ ਸਾਡੇ ਨੇ, ਮੇਰੇ ਨੇ, ਪਰ ਪਿਆਰਿਓ ਕੋਈ ਵੀ ਕਿਸੇ ਦਾ ਨਹੀਂ।
ਹੁਣ ਅਗਲੇ ਕੋਈ ਪੁੱਛ ਲਵੇ ਕਿ ਪੜਦਾਦੇ ਦਾ ਨਾਮ ਕੀ ਹੈ, ਮੈਨੂੰ ਨਹੀਂ ਸਮਝ ਆਉਂਦੀ ਕਿ ਸੌ ਦੇ ਵਿੱਚੋਂ ਸੱਠਾਂ ਸੱਤਰਾਂ ਨੂੰ ਪਤਾ ਹੋਵੇ ਪੜਦਾਦੇ ਦੇ ਨਾਮ ਦਾ। ਜੇ ਇੱਥੋਂ ਤੱਕ ਹੋਊਗਾ ਵੀ ਤੇ ਪੜਦਾਦੇ ਤੋਂ ਅੱਗੇ ਨਗੜ ਦਾਦਾ, ਉਸ ਤੋਂ ਅੱਗੇ ਪਤਾ ਨਹੀਂ ਹੋਏਗਾ ਪਿਆਰਿਓ ਕੌਣ ਸੀ। ਤੇ ਕਹਿਣ ਦਾ ਭਾਵ ਕਿ ਇਹ ਕੁਟੁੰਬ ਕਬੀਲਾ ਇਹ ਪ੍ਰੇਮ ਰਸਨਾ ਕਰਕੇ ਇੱਥੇ ਇਕੱਤਰ ਹਾਂ, ਪਰ ਇਹ ਪਿਆਰਿਓ ਇਹਨਾਂ ਦੇ ਵਿੱਚੋਂ ਸਤਿਗੁਰੂ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਕਿ ਇਹਨਾਂ ਦੇ ਵਿੱਚੋਂ ਕਿਸੇ ਵੀ ਨਾਲ ਨਹੀਂ ਜੇ ਜਾਣਾ। ਗੁਰਮੁਖ ਮਹਿਲ ਪਾਇਨ ਗੁਣ ਗਾਵਣ ਨਿਜ ਘਰ ਹੋਏ ਬਸੇਰਾ। ਤੇ ਕਿੱਥੇ ਬਸੇਰਾ ਹੋਣਾ ਪਿਆਰਿਓ? ਜਿਹੜੇ ਗੁਰੂ ਦੀ ਮੱਤ ਤੇ ਚੱਲਦੇ ਨੇ, ਗੁਰੂ ਦਰ ਤੇ ਹਾਜ਼ਰੀਆਂ ਭਰਦੇ ਨੇ, ਨਿਜ ਘਰ ਉਹਨਾਂ ਵਾਸਤੇ ਬਸੇਰਾ ਹੋਏਗਾ। ਨਿਜ ਘਰ ਕਿਹੜਾ? ਅਕਾਲ ਪੁਰਖ ਪਰਮਾਤਮਾ ਦਾ ਦਰ। ਇੱਥੇ ਬੂਝੇ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਤੇ ਜੇ ਇੱਥੇ ਰਹਿੰਦਿਆਂ ਹੋਇਆਂ ਸਤਿਗੁਰੂ ਦੀ ਕਿਰਪਾ ਦੇ ਵਿੱਚ ਰਹਿੰਦਿਆਂ ਹੋਇਆਂ ਪਛਾਣ ਕਰਾਂਗੇ ਕਿ ਹਰੀ ਪਰਮਾਤਮਾ ਹੀ ਜਿਹੜਾ ਸਾਥ ਨਿਭਾਉਣ ਵਾਲਾ ਹੈ, ਉਸ ਤੋਂ ਬਗੈਰ ਕੋਈ ਨਹੀਂ। ਸਾਡੇ ਜੰਮਣ ਤੋਂ ਪਹਿਲਾਂ ਵੀ ਉਹ ਹੈ ਸੀ ਤੇ ਚੱਲ ਰਹੇ ਸਮੇਂ ਵਿੱਚ ਵੀ ਹੈ ਤੇ ਅਖੀਰਲੇ ਸਮੇਂ ਵੀ ਪਿਆਰੇ ਉਸੇ ਨੇ ਹੀ ਬਾਂਹ ਫੜਨੀ ਹੈ, ਹੋਰ ਕੋਈ ਨਹੀਂ ਫੜੇਗਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਏ। ਹੁਣ ਸਤਿਗੁਰੂ ਤੇ ਸਦਾ ਹੀ ਦਿਆਲ, ਸਦਾ ਹੀ ਕਿਰਪਾਲਤਾ ਕਰਦਾ ਹੈ, ਆਪਣੇ ਹੱਥ ਤੇ ਵਸਤਾਂ ਰੱਖ ਕੇ ਸੰਗਤਾਂ ਨੂੰ ਉਡੀਕਦਾ ਹੈ, ਪਰ ਵਸ ਦੀ ਜੀਵ ਦੇ ਕੋਈ ਗੱਲ ਨਹੀਂ। ਵਿਣ ਭਾਗਾਂ ਕਿਆ ਪਾਈਏ, ਜੇ ਕਰਮਾਂ 'ਚ ਹੋਵੇ ਤਾਂ ਮਿਲਦੀ ਹੈ, ਨਹੀਂ ਤੇ ਹੱਥ ਤੇ ਪਈ ਵੀ ਕਈ ਵਾਰੀ ਕੁੱਤਾ ਚੁੱਕ ਕੇ ਲੈ ਜਾਂਦਾ। ਕਹਿਣ ਦਾ ਭਾਵ ਕਿ ਸਤਿਗੁਰੂ ਦੀ ਕਿਰਪਾ ਹੋਵੇ, ਭਾਗਾਂ ਵਿੱਚ ਚੀਜ਼ ਹੋਵੇ ਪ੍ਰਾਪਤ ਹੁੰਦੀ ਹੈ, ਨਹੀਂ ਤੇ ਅੰਤ ਤੱਕ ਬੰਦਾ ਜ਼ੋਰ ਲਾਈ ਜਾਂਦਾ, ਕਈ ਵਾਰੀ ਉਹ ਹੱਥੋਂ ਹੀ ਖਿਸਕ ਜਾਂਦੀ ਹੈ। ਸੋ ਏਕ ਨਦਰ ਕਰ ਵੇਖੇ ਸਭ ਉੱਪਰ, ਜਿਹਾ ਭਾਉ ਤੇਹਾ ਫਲ ਪਾਈਏ। ਸਭ ਨੂੰ ਇੱਕੇ ਨਿਗਾਹ ਦੇ ਨਾਲ ਵੇਖਦਾ ਜੀ। ਤੇ ਪਰ ਜਿਹੜਾ ਜਿਹਾ ਭਾਉ, ਜਿਹੋ ਜਿਹੀ ਸਾਡੇ ਮਨ ਦੀ ਤਮੰਨਾ ਹੈ, ਆਸਾ ਹੈ, ਮਨਸਾ ਹੈ, ਉਹੋ ਜਿਹਾ ਸਾਨੂੰ ਫਲ ਪ੍ਰਾਪਤ ਹੋ ਜਾਂਦਾ ਹੈ। ਨਾਨਕ ਨਾਮ ਵਸੇ ਮਨ ਅੰਤਰ, ਵਿੱਚੋਂ ਆਪ ਗਵਾਈਏ। ਤੇ ਜੇ ਪਿਆਰਿਓ ਅੰਦਰਲਾ ਹਿਰਦਾ ਸਾਫ਼ ਕਰ ਲਵਾਂਗੇ, ਮਾੜੀ ਮੈਂ ਹੰਕਾਰ ਕਾਮ ਕ੍ਰੋਧ ਇਹਨਾਂ ਪੰਜਾਂ ਵਿਕਾਰਾਂ ਨੂੰ ਦੂਰ ਕਰ ਲਵਾਂਗੇ ਤੇ ਸਾਡੇ ਹਿਰਦੇ ਘਰ ਦੇ ਵਿੱਚ ਪਰਮਾਤਮਾ ਜਿਹੜਾ ਨਾ ਉਹ ਆ ਕੇ ਵਸ ਜਾਵੇਗਾ, ਅੰਤਰ ਆਤਮੇ ਦੇ ਵਿੱਚ ਵਸ ਜਾਵੇਗਾ। ਜੇ ਅਸੀਂ ਵਿਕਾਰਾਂ ਨੂੰ ਗਵਾ ਦੇਵਾਂਗੇ ਫਿਰ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜਾਵੇਗੀ। ਇਹ ਸੀ ਪਿਆਰਿਓ ਹੁਕਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਵੱਲੋਂ ਸੋਰਠ ਰਾਗ ਵਿੱਚ ਉਚਾਰਨ ਕੀਤਾ ਹੋਇਆ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ। ਧੰਨਤਾ ਦੇ ਯੋਗ ਹੋ ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀਆਂ ਦਰਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਕਰੋ ਨਾਮ ਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ ਦੇਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।